ਰਿਜ਼ਰਵੇਸ਼ਨ ਵਿਰੋਧੀ ਸਰਕਾਰ ਹਾਏ ਹਾਏ, ਰਿਜ਼ਰਵੇਸ਼ਨ ਵਿਰੋਧੀ ਸਰਕਾਰ ਹਾਏ ਹਾਏ। ਜਾਤੀ ਵਿਤਕਰਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਾਤੀ ਵਿਤਕਰਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰਿਜ਼ਰਵੇਸ਼ਨ ਵਿਰੋਧੀ ਸਰਕਾਰ ਹਾਏ ਹਾਏ। Chief Justice of India D Y Chandrachud ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Chief Justice of India D Y Chandrachud ਹਾਏ ਹਾਏ, ਡੀ ਵਾਈ ਚੰਦਰਚੂੜ ਹਾਏ ਹਾਏ। ਰਿਜ਼ਰਵੇਸ਼ਨ ਦਾ ਘਾਣ ਕਰਨ ਵਾਲੀਆਂ ਸਰਕਾਰਾਂ ਹਾਏ ਹਾਏ। ਰਿਜ਼ਰਵੇਸ਼ਨ ਦਾ ਘਾਣ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਤੀ ਵਿਤਕਰਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਾਤੀ ਵਿਤਕਰਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਾਤੀ ਵਿਤਕਰਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰਿਜ਼ਰਵੇਸ਼ਨ ਵਿਰੋਧੀ ਸਰਕਾਰ ਹਾਏ ਹਾਏ, ਹਾਏ ਹਾਏ। ਰਿਜ਼ਰਵੇਸ਼ਨ ਵਿਰੋਧੀ ਸਰਕਾਰ ਹਾਏ ਹਾਏ, ਹਾਏ ਹਾਏ। ਭਾਰਤ ਬੰਦ ਦਾ ਸਮਰਥਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤ ਬੰਦ ਦਾ ਸਮਰਥਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਐਸਸੀ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਿਜ਼ਰਵੇਸ਼ਨ ਵਿਰੋਧੀ ਸਰਕਾਰਾਂ।
ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।
ਮਾਨਯੋਗ ਸੁਪਰੀਮ ਕੋਰਟ ਨੇ ਦੋ ਅਗਸਤ ਨੂੰ ਫੈਸਲਾ ਦਿੱਤਾ, ਉਹਦੇ ਖਿਲਾਫ ਅਸੀਂ ਆਵਾਜ਼ ਲਾਉਣੀ ਹੈ ਤੇ ਮੈਂ ਗੁਰਮੰਦਰ ਨੂੰ ਬੇਨਤੀ ਕਰੂੰਗਾ ਕਿ ਆਏਗਾ।
ਰਿਜ਼ਰਵੇਸ਼ਨ ਵਿਰੋਧੀ ਸਰਕਾਰਾਂ, ਰਿਜ਼ਰਵੇਸ਼ਨ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਤੀ ਵਿਤਕਰਾ ਬੰਦ ਕਰੋ।
लेके रहेंगे, लेके रहेंगे, आरक्षण लेके रहेंगे, लेके रहेंगे, लेके रहेंगे। S C S T O B C ਸਮਾਜ ਜਿੰਦਾਬਾਦ, ਜਿੰਦਾਬਾਦ। ਐਸਸੀ ਐਸਟੀ ਓਬੀਸੀ ਸਮਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈਚਾਰਾ ਜਿੰਦਾਬਾਦ।
ਕਿਉਂਕਿ ਜਿਹੜਾ ਇਸ ਫੈਸਲੇ ਨਾਲ ਜਿਹੜਾ ਸਾਡਾ ਐਸਸੀ ਭਾਈਚਾਰਾ ਉਹ ਬਿਲਕੁਲ ਬਿਖਰ ਰਿਹਾ ਹੈ। ਜਿਹੜੀ ਰਿਜ਼ਰਵੇਸ਼ਨ ਨੂੰ ਵੰਡੀ ਪਾਉਣ ਦੀ ਜਿਹੜੀ ਗੱਲ ਕੀਤੀ ਗਈ ਹੈ, ਉਸ ਫੈਸਲੇ
ਸ਼ਹਿਰ ਦੇ ਵਿੱਚ ਵੱਖ-ਵੱਖ ਹਿੱਸਿਆਂ ਦੇ ਵਿੱਚ ਇਸ ਦੀ ਕੀ ਜ਼ਰੂਰਤ?
ਇਹਦੀ ਜ਼ਰੂਰਤ ਇਹੀ ਹੈ ਕਿ ਵੀ ਜੋ ਸੁਪਰੀਮ ਕੋਰਟ ਵੱਲੋਂ ਇੱਕ ਜਜਮੈਂਟ ਆਈ ਹੈ ਕ੍ਰੀਮੀ ਲੇਅਰ, ਉਹਦੇ ਤਹਿਤ ਉਹਨਾਂ ਨੇ ਕਿਹਾ ਹੈ ਕਿ ਵੀ ਜਿਹੜੀ ਕਾਸਟਾਂ ਹੁਣ ਤੱਕ ਰਿਜ਼ਰਵੇਸ਼ਨ ਦਾ ਲਾਭ ਨਹੀਂ ਲੈ ਸਕੀਆਂ ਜਾਂ ਪਿਛੜੀਆਂ ਰਹਿ ਗਈਆਂ ਨੇ, ਉਹਨਾਂ ਨੂੰ ਇਸ ਰਿਜ਼ਰਵੇਸ਼ਨ ਦੇ ਵਿੱਚ ਜ਼ਿਆਦਾ ਲਾਭ ਦਿੱਤਾ ਜਾਵੇ ਤੇ ਜਿਹੜੀਆਂ ਕਾਸਟਾਂ ਕੁਝ ਜੋ ਜ਼ਿਆਦਾ ਮੰਨ ਲਓ ਤਰੱਕੀ ਕਰ ਚੁੱਕੀਆਂ ਨੇ, ਉਹਨਾਂ ਦੀ ਇਨਕਮ ਵਧੀਆ ਨੇ, ਤੇ ਉਹਨਾਂ ਦੇ ਕੱਟ ਕੇ ਉਹਨਾਂ ਦੇ ਹਿੱਸੇ ਪਾਈ ਜਾਵੇ। ਜੋ ਕਿ ਅਸੀਂ ਇਹ ਅੱਜ ਦਾ ਵਿਰੋਧ ਪ੍ਰਦਰਸ਼ਨ ਇਹ ਆ ਕਿ ਵੀ ਸੁਪਰੀਮ ਕੋਰਟ ਦੇ ਜੋ ਜੱਜ ਨੇ, ਉਹਨਾਂ ਨੂੰ ਉੱਥੇ ਬੈਠੇ ਇਸ ਚੀਜ਼ ਦਾ ਜਜਮੈਂਟ ਕਿਵੇਂ ਹੋ ਗਿਆ? ਇੱਕ ਇਸ਼ਾਰਾ ਹੈ ਸ਼ਡਿਊਲ ਕਾਸਟ ਤੇ ਸ਼ਡਿਊਲ ਟ੍ਰਾਈਬ ਦੇ ਵਿੱਚ ਵੰਡੀ ਪਾਉਣ ਦਾ, ਜੋ ਕਿ ਅੱਜ ਸੰਵਿਧਾਨ ਲਾਗੂ ਹੋਏ ਨੂੰ ਪਚੱਤਰ ਸਾਲ ਹੋ ਚੁੱਕੇ ਨੇ। ਦਸ ਸਾਲਾਂ ਵਾਸਤੇ ਸਾਨੂੰ ਰਿਜ਼ਰਵੇਸ਼ਨ ਮਿਲੀ ਤੇ ਇਹ ਕਹਿ ਕੇ ਕਿ ਵੀ ਦਸ ਸਾਲਾਂ ਦੇ ਵਿੱਚ ਜਿਹੜਾ ਜਾਤੀ ਵਿਤਕਰਾ ਹੈ, ਜਿਹੜਾ ਆਰਥਿਕ ਤੌਰ ਤੇ ਜੋ ਸ਼ੋਸ਼ਣ ਹੁੰਦਾ ਹੈ, ਉਸ ਨੂੰ ਅਸੀਂ ਖਤਮ ਕਰਾਂਗੇ। ਪਰ ਪਚੱਤਰ ਸਾਲਾਂ ਦੇ ਵਿੱਚ ਜਦੋਂ ਖਤਮ ਨਹੀਂ ਹੋਇਆ, ਅੱਜ ਵੀ ਤੁਸੀਂ ਦੇਖੋ ਦੇਸ਼ ਦੇ ਵਿੱਚ ਜਾਤੀ ਵਿਤਕਰਾ ਹੁੰਦਾ ਹੈ ਤੇ ਜਿਹੜੇ ਲੋਕ ਹਜੇ ਤੱਕ ਮੰਨੋ ਕਿ ਉਹ ਅੱਗੇ ਨਹੀਂ ਆ ਸਕੇ, ਇਸ ਦੇ ਲਈ ਚੀਜ਼ ਜੋ ਜ਼ਿੰਮੇਵਾਰ ਨੇ ਉਹ ਮੌਜੂਦਾ ਜਿਹੜੀ ਸਰਕਾਰਾਂ ਨੇ, ਮੌਕੇ ਦੀ ਸਰਕਾਰਾਂ ਨੇ ਪਚੱਤਰ ਸਾਲਾਂ ਦੇ ਵਿੱਚ ਉਹਨਾਂ ਦੇ ਖਿਲਾਫ ਜੋ ਕਿ ਜੱਜਮੈਂਟ ਦੇਣੀ ਸੀ, ਨਾ ਕਿ ਇਹ ਵੰਡੀ ਪਾਉਣ ਵਾਲੀ ਜਿਹੜੀ ਜੱਜਮੈਂਟ ਹੈ, ਇਸ ਦੇ ਖਿਲਾਫ ਅਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਜੇ ਗੱਲ ਕਰੀਏ ਜੀ, ਨਰਿੰਦਰ ਮੋਦੀ ਜੀ ਤਿੰਨ ਵਾਰੀ ਪ੍ਰਧਾਨ ਮੰਤਰੀ ਰਹਿ ਚੁੱਕੇ, ਹਾਲਾਂਕਿ ਇਹ ਤੋਂ ਪਹਿਲਾਂ ਵੀ ਸਰਕਾਰਾਂ ਰਹੀਆਂ, ਇਸ ਸਰਕਾਰ ਦੇ ਵਿੱਚ ਜਿਹੜਾ ਐਸਸੀ ਵਰਗ ਆ ਉਹਦੇ ਨਾਲ ਕੁਝ ਜ਼ਿਆਦਾ ਧੱਕਾ।
ਦੇਖੋ ਜੀ, ਸਾਨੂੰ ਤਾਂ ਮਹਿਸੂਸ ਤਾਂ ਪਚੱਤਰ ਸਾਲਾਂ ਤੋਂ ਹੀ ਹੋ ਰਿਹਾ ਹੈ ਕਿ ਜਦੋਂ ਬਾਬਾ ਸਾਹਿਬ ਨੇ ਉਹਦੇ ਵਿੱਚ ਦਸ ਸਾਲਾਂ ਵਾਸਤੇ ਰਿਜ਼ਰਵੇਸ਼ਨ ਮੰਗੀ, ਜਦੋਂ ਦਸ ਸਾਲਾਂ ਵਾਸਤੇ ਰਿਜ਼ਰਵੇਸ਼ਨ ਮੰਗ ਕੇ ਸਾਡੇ ਸਮਾਜ ਦਾ ਵਿਕਾਸ ਨਹੀਂ ਹੋਇਆ, ਇਹਦਾ ਮਤਲਬ ਕਸਰ ਤਾਂ ਕਿਸੇ ਸਰਕਾਰ ਨੇ ਵੀ ਨਹੀਂ ਛੱਡੀ ਸਾਡੇ ਨਾਲ, ਕਿਉਂਕਿ ਜਦੋਂ ਸਾਡਾ ਵਿਕਾਸ ਨਹੀਂ ਹੋਇਆ, ਜਾਤੀ ਵਿਤਕਰਾ ਨਹੀਂ ਹੋਇਆ, ਜੇ ਸਾਡੇ ਜੋ ਕਿ ਜੋ ਕਿ ਰਾਜਸਥਾਨ ਦੇ ਵਿੱਚ ਹੁਣ ਵੀ ਪਿੱਛੇ ਜੇ ਘਟਨਾ ਹੋਈ ਇੱਕ, ਜੋ ਕਿ ਇੱਕ ਘਟਨਾ ਹੋਈ, ਇੱਕ ਬੱਚਾ ਇੱਕ ਘੜੇ ਨੂੰ ਹੱਥ ਲਾ ਦਿੰਦਾ ਹੈ ਤੇ ਉਹਨੂੰ ਕੁੱਟ-ਕੁੱਟ ਕੇ ਟੀਚਰ ਜਿਹੜਾ ਮਾਰ ਦਿੰਦਾ ਹੈ ਜਾਤੀ ਵਿਤਕਰੇ ਕਰਕੇ।
ਸਤਿਕਾਰਯੋਗ ਸਾਥੀਓ, ਅਸੀਂ ਬਾਜ਼ਾਰ ਬੰਦ ਕਰਾਉਣਾ ਹੈ। ਇਹ ਮੀਡੀਆ ਨੂੰ ਕਹਿੰਦਾ ਵੀ ਉਹ ਆ ਕੇ ਆ ਕੇ ਸਾਨੂੰ ਮਿਲ ਲੈਣਗੇ।
ਤੁਸੀਂ ਦੱਸੋ ਪਚੱਤਰ ਸਾਲਾਂ ਦੇ ਵਿੱਚ ਕੀ ਵਿਕਾਸ ਹੋਇਆ, ਕੀ ਜਾਤੀ ਵਿਤਕਰਾ ਖਤਮ ਹੋਇਆ? ਅੱਜ ਵੀ ਜਾਤੀ ਵਿਤਕਰਾ ਜਿਹੜਾ ਪ੍ਰੋਪਰ ਹੈ। ਪਿੱਛੇ ਜੇ ਇੱਕ ਮੁੱਖ ਮੰਤਰੀ ਜਦੋਂ ਸ਼ਡਿਊਲ ਕਾਸਟ ਬਣਿਆ ਤਾਂ ਇੱਕ ਵੱਡੇ ਲੀਡਰ ਨੇ ਐਲਾਨ ਕੀਤਾ ਕਿ ਵੀ ਜਿਹੜੀ ਹੈ ਨਾ, ਜੇ ਨਾਲੀ ਦੀ ਇੱਟ ਨੂੰ ਤੁਸੀਂ ਚੁਬਾਰੇ ਤੇ ਲਾਓਗੇ ਤਾਂ ਇਹੀ ਹਾਲ ਹੋਊਗਾ। ਤੁਸੀਂ ਦੇਖੋ ਰਿਜ਼ਰਵੇਸ਼ਨ ਦੇ ਆਧਾਰ ਤੇ ਜਿਹੜਾ ਇੱਕ ਬੰਦਾ ਇੰਨੇ ਵੱਡੇ ਅਹੁਦੇ ਤੇ ਪਹੁੰਚ ਕੇ ਵੀ ਉਸ ਨੂੰ ਵੀ ਜਾਤੀ ਵਿਤਕਰਾ ਕੀਤਾ ਜਾਂਦਾ, ਜਾਤੀ ਸ਼ੋਸ਼ਣ ਕੀਤਾ ਜਾਂਦਾ, ਉਹਦੇ ਕਮੈਂਟ ਕੀਤਾ ਜਾਂਦਾ, ਤੇ ਦੱਸੋ ਵੀ ਇਹ ਜਿਹੜੀ ਸਰਕਾਰਾਂ ਨੇ ਉਹਨਾਂ ਕਿੱਥੇ ਸਾਡਾ ਵਿਕਾਸ ਕੀਤਾ?
ਜੇ ਗੱਲ ਦਾ ਸ਼ਾਇਦ
ਸਵਾਲ ਉਹ ਇਹਦਾ ਹੈ ਨਹੀਂ ਨਾ।
ਹਾਂ ਬਿਲਕੁਲ ਜੀ, ਅਸੀਂ ਤਾਂ ਇਸ
ਇਹ ਸਾਰਿਆਂ ਦੇ ਨਾਲ ਹੀ ਹੈ।
ਉਹ ਚੱਲਦੇ ਬਾਅਦ ਚ।
ਨਾ ਇਸ ਗੱਲ ਨੂੰ ਨਾ ਪੰਜਾਬ ਸਰਕਾਰ ਤੋਂ ਵੀ ਅਪੀਲ ਕਰਦੇ ਹਾਂ।
ਇੱਕ ਮਿੰਟ ਯਾਰ, ਇਹ ਬਾਜ਼ਾਰ ਬੰਦ ਕਰਾਉਣਾ ਯਾਰ।
ਜਦੋਂ ਇਹ ਮੋਰਚਾ ਲੱਗਿਆ ਰਿਜ਼ਰਵੇਸ਼ਨ ਚੋਰ ਫੜੋ, ਉਹਦੇ ਵਿੱਚ ਵੀ ਅੱਜ ਤੱਕ ਲਗਭਗ ਤਿੰਨ ਸੌ ਤੋਂ ਚਾਰ ਸੌ ਬੰਦੇ ਫੜੇ ਗਏ ਆ। ਇਹ ਤਾਂ ਉਹ ਨੇ ਜਿਹੜੇ ਫੜੇ ਗਏ ਨੇ, ਜਿਹੜੇ ਲੱਗੇ ਨੇ ਇਸ ਵੇਲੇ ਨੌਕਰੀ ਕਰ ਰਹੇ ਨੇ, ਉਹਨਾਂ ਦੇ ਖਿਲਾਫ ਕੋਈ ਅੱਜ ਤੱਕ ਕਾਰਵਾਈ ਨਹੀਂ ਹੋਈ। ਜਿਨ੍ਹਾਂ ਨੇ ਉਹ ਸ਼ਡਿਊਲ ਕਾਸਟ ਬਣਾ ਕੇ ਦਿੱਤੇ ਅਫਸਰਾਂ ਨੇ, ਉਹ ਅੱਜ ਤੱਕ ਸਸਪੈਂਡ ਤੱਕ ਨਹੀਂ ਹੋਏ। ਤੇ ਅਸੀਂ ਤਾਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਰਿਜ਼ਰਵੇਸ਼ਨ ਦੇ ਵਿੱਚ ਪਹਿਲਾਂ ਹੀ ਪਹਿਲਾਂ ਚੋਰ ਵੜੇ ਖੜੇ ਆ, ਜੋ ਸਾਡਾ ਹੱਕ ਮਾਰੀ ਬੈਠੇ ਆ, ਤੇ ਵੀ ਸਾਡੇ ਸਾਡੇ ਕੋਲ ਹੈ ਕੀ, ਸਾਡੇ ਕੋਲ ਹੈ ਕਿ ਅਸੀਂ ਮੌਜੂਦਾ ਸਰਕਾਰ ਨੂੰ ਅਪੀਲ ਕਰਦੇ ਹਾਂ, ਜਿਹੜੀ ਇਹ ਜੱਜਮੈਂਟ ਹੈ ਇਸ ਨੂੰ ਲਾਗੂ ਕਰਨ ਬਾਰੇ ਕਦੇ ਵੀ ਵਿਚਾਰ ਨਾ ਕਰੋ। ਜੇ ਵਿਚਾਰ ਕਰੋਗੇ ਇਸ ਤੋਂ ਜ਼ਿਆਦਾ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਅਸੀਂ।
ਚਲਾਓ ਜੀ।